Sarbjit sangrurvi ਦੀ ਕਵਿਤਾ। ਆਉਂਦਾ ਏ ਜਿਹੜਾ, ਆਉਂਦਾ ਏ ਜਿਹੜਾ, ਆਉਂਦਾ ਏ ਜਿਹੜਾ, ਆਉਂਦਾ ਏ ਜਿਹੜਾ, ਦੇ ਦੇ ਦੁੱਖ ਖਾਸਾ ਚਲਾ ਜਾਂਦਾ, ਦੇ ਦੇ ਦੁੱਖ ਖਾਸਾ ਚਲਾ ਜਾਂਦਾ। ਆਉਂਦਾ ਏ ਜਿਹੜਾ, ਆਉਂਦਾ ਏ ਜਿਹੜਾ, ਆਉਂਦਾ ਏ ਜਿਹੜਾ, ਕਰ ਕਰਾ ਤਮਾਸ਼ਾ ਚਲਾ ਜਾਂਦਾ, ਕਰ ਕਰਾ ਤਮਾਸ਼ਾ ਚਲਾ ਜਾਂਦਾ। ਆਉਂਦਾ ਏ ਜਿਹੜਾ, ਆਉਂਦਾ ਏ ਜਿਹੜਾ। ਫਿਰ ਪੁੱਛਦੇ ਨੇ ਹੋਰਾਂ ਨੂੰ, ਫਿਰ ਪੁੱਛਦੇ ਨੇ ਹੋਰਾਂ ਨੂੰ, ਸੰਗਰੂਰ ਵੀ ਹੱਸਦਾ ਕਿਉਂ ਨਹੀਂ, ਸੰਗਰੂਰ ਵੀ ਹੱਸਦਾ ਕਿਉਂ ਨਹੀਂ, ਸੰਗਰੂਰ ਵੀ ਹੱਸਦਾ ਕਿਉਂ ਨਹੀਂ, ਹੱਸਦਾ ਕਿਉਂ ਨਹੀਂ? ਖਾਂਦਾ ਦੁੱਖ ਜਿਹੜਾ ਉਸ ਨੂੰ, ਸੰਗਰੂਰ ਵੀ ਦੱਸਦਾ ਕਿਉਂ ਨਹੀਂ, ਕਿਉਂ ਨਹੀਂ?